ਲਓ ਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ Patiala ਜ਼ਿਲ੍ਹੇ ਦੇ ਬਹੁਤ ਹੀ ਸ਼ਾਨਦਾਰ ਸ਼ਹਿਰ Samana ਵਿੱਚ ਤੇ ਆ ਚੜ੍ਹ ਗਏ ਜੀ ਆਪਾਂ ਚੀਕੇ ਵਾਲੀ ਰੋਡ ਤੇ। ਇਹ ਪੁਲ ਜਿਹੜਾ ਤੁਸੀਂ ਦੇਖ ਰਹੇ ਹੋ, ਹੁਣ ਆਪਾਂ ਇਸ ਪੁਲ ਤੋਂ ਮੁੜਾਂਗੇ ਜੀ ਸੱਜੇ ਹੱਥ ਡਰਾਈਵਰ ਸਾਈਡ ਚੀਕੇ ਨੂੰ ਜਾਂਦੇ ਹੋਏ। ਤੇ ਲਓ ਜੀ, ਆਪਣੀ ਗੱਡੀ ਮੁੜ ਗਈ ਹੈ ਸੱਜੇ ਹੱਥ ਨਹਿਰ ਦੇ ਬਿਲਕੁਲ ਨਾਲ ਨਾਲ। ਤੇ ਹੁਣ ਜਿਹੜੀ ਜਗ੍ਹਾ ਤੇ ਅਸੀਂ ਤੁਹਾਨੂੰ ਲੈ ਕੇ ਜਾਣਾ ਜੀ, ਉਹ ਤੁਹਾਡੇ ਲਈ ਸਰਪ੍ਰਾਈਜ਼ਿੰਗ ਹੈ। ਤੇ ਪਹੁੰਚ ਗਏ ਹਾਂ ਜੀ ਆਪਾਂ ਉਸ ਜਗ੍ਹਾ ਤੇ, ਤੇ ਤੁਹਾਨੂੰ ਦਿਖਾਉਣੇ ਆ ਕੁਝ ਖਾਸ। ਲਓ ਜੀ, ਤੇ ਤਿੰਨ ਘੰਟਿਆਂ ਦੇ ਲੰਬੇ ਸਫ਼ਰ ਤੋਂ ਬਾਅਦ ਜੀ ਅਸੀਂ ਪਹੁੰਚ ਹੀ ਗਏ ਹਾਂ Riverview eating point Samana. ਮੈਨੂੰ ਲੱਗੀ ਆ ਜ਼ੋਰ ਦੀ ਭੁੱਖ ਤੇ ਤੁਸੀਂ ਆ ਜਾਓ ਮੇਰੇ ਨਾਲ, ਸਾਰੇ ਜਾਣੇ ਰਲ ਕੇ ਆਪਾਂ ਅੰਦਰ ਖਾਂਦੇ ਆ।
ਆ ਜਾ, ਆ ਜਾ। ਆ ਜਾ, ਆ ਜਾ, ਤੂੰ ਖਾ ਲਾ ਜਿਹੜੀ ਚੀਜ਼ ਮਰਜ਼ੀ, ਤੇਰੀ ਹਰ ਪਸੰਦ ਦੀ ਆਈਟਮ ਬਣੀ ਹੋਊਗੀ ਇੱਥੇ।
ਸ਼ਾਨਦਾਰ ਸਾਫ ਸੁਥਰਾ ਮਾਹੌਲ, ਜੋ ਜੀ ਕਰਦਾ ਖਾਓ।
ਦੇਖੋ ਜੀ, ਪਹਿਲਾਂ ਤਾਂ ਰੂਹ ਖੁਸ਼ ਹੋ ਗਈ ਐਂਟਰੀ ਦੇ ਨਾਲ ਹੀ। ਖਾਣਾ ਆਪਾਂ ਖਾਂਦੇ ਆ ਬੈਠ ਕੇ। ਬੜਾ ਸੋਹਣਾ ਫਰਨੀਚਰ ਦੇਖੋ, ਕਿੰਨੀ ਸੋਹਣੀ ਤਿਆਰ ਕੀਤਾ ਹੋਈਆਂ ਸੀਨਰੀਜ਼ ਲੱਗੀਆਂ ਹੋਈਆਂ ਨੇ ਤੇ ਤੁਸੀਂ ਆਪ ਹੀ ਦੇਖ ਲਓ ਕਿੱਡਾ ਸੋਹਣਾ ਵਿਊ ਆ, ਬਿਲਕੁਲ ਸਾਫ ਸੁਥਰਾ, ਮਤਲਬ ਲੱਗ ਇੱਕ ਦਸ ਦਾ ਇੱਕ ਤਿਣਕਾ ਵੀ ਕਿਤੇ ਨਹੀਂ ਦਿਖ ਰਿਹਾ।
ਵੇਖੋ
ਤੇ ਲਓ ਜੀ, ਠੀਕ, ਹੁਣ ਐਡੀ ਦੂਰ ਆਇਆ ਤਿੰਨ ਘੰਟਿਆਂ ਤੋਂ ਬਾਅਦ, ਤਾਂ ਫਿਰ ਆਪਾਂ ਚੈੱਕ ਕਰਦੇ ਹਾਂ ਕੀ ਕੀ ਬਣਿਆ ਹੋਇਆ।
ਕੀ ਖਾਓਗੇ ਫਿਰ?
ਵਾਓ, ਇੰਨੀਆਂ ਆਈਟਮਾਂ!
ਹੁਣ ਵੈਜ ਖਾਣਾ ਕਿ ਨਾਨ ਵੈਜ ਖਾਣਾ?
क्या खिलाओगे आप हमें?
मैम, स्नैक्स वेज में पनीर टिक्का, मंचूरियन, फ्रेंच फ्राई, चीज चिल्ली सारे बढ़िया मिलेगा। नॉन वेज में है अफगानी, तंदूरी, फिश टिक्का हो गए मैम सारे।
सबसे अच्छा क्या बनाते हो?
रोटी, नान, लच्छे पराठे मैम सारे स्पेशल हैं, सारे टेस्टी।
कॉफी, चाय?
कॉफ़ी, चाय, हाँ जी मैम, कढ़ाई पनीर, शाही पनीर, पनीर दो प्याजा, पनीर लबाबदार, बहुत टेस्टिंग है मैम।
अच्छा, रोटी खिलाओगे या नान?
हाँ जी, नान खा लो मैम, पराठे खा लो मैम, सारे टेस्टी हैं मैम यहाँ के। और सर्विस भी अच्छी मिलेगी, किचन में भी अच्छे हैं सर।
हाँ जी, वो तो आपको देख के लग रहा है कि सर्विस अच्छी होगी क्योंकि आप बहुत बढ़िया तरीके से सफाई में हो, है ना, ड्रेस में हो पूरी, तो लग ही रहा है कि सब कुछ अच्छा मिलेगा आपका।
जी मैम, बिल्कुल। जी हाँ, बिल्कुल। Thank you ma'am, thank you.
तो बस अब हमें खुश कर दो और हम अपने दर्शकों को खुश कर दें।
जी बिल्कुल मैम, क्यों नहीं।
तो आप मेरे को पनीर टिक्का खिला दो।
ਪਨੀਰ ਟਿੱਕਾ।
ठीक है मैम।
ਕੁਝ ਪਲਾਂ ਬਾਅਦ ਹੀ ਸਾਡੇ ਲਈ ਕੌਫੀ ਆ ਗਈ ਜੀ ਤੇ ਕੌਫੀ ਪੀਂਦੇ ਪੀਂਦੇ ਅਸੀਂ ਸਲਾਹ ਕੀਤੀ ਕਿ ਪਨੀਰ ਟਿੱਕਾ ਆਪਾਂ ਬਾਹਰ ਬਹਿ ਕੇ ਖਾਂਦੇ ਹਾਂ, ਕਿਉਂਕਿ ਮੈਨੂੰ ਮੌਸਮ ਬੜਾ ਸੁਹਾਵਣਾ ਲੱਗਿਆ ਸੀ।
ਲਓ ਜੀ, ਪਨੀਰ ਟਿੱਕਾ ਤਾਂ ਬਣਿਆ ਬਹੁਤ ਲਾਜਵਾਬ ਤੇ ਇਹਦਾ ਆਪਾਂ ਆਨੰਦ ਮਾਣ ਲਿਆ। ਤੇ ਆਜੋ ਹੁਣ ਆਪਾਂ ਗੱਲ ਕਰਦੇ ਹਾਂ Riverview ਦੇ ਓਨਰ Harpal singh ਜੀ ਨਾਲ। ਆਜੋ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਜੀ ਠੀਕ ਜੀ?
ਹੋਰ ਠੀਕ ਠਾਕ ਹੋ?
ਬਹੁਤ ਵਧੀਆ, ਬੈਠੋ ਪਲੀਜ਼।
ਤੁਹਾਡੇ Restorent ਦੇ ਚਰਚੇ ਇੰਨੀ ਦੂਰ ਤੱਕ ਹੋਏ ਪਏ ਆ, ਅਸੀਂ ਫਰੀਦਕੋਟ ਤੋਂ ਚੱਲ ਕੇ ਆਏ ਤੁਹਾਡੇ ਕੋਲੇ ਤਾਂ।
ਬਈ ਸਾਡਾ ਮੇਨ ਫੋਕਸ ਇਹੀ ਹੈ, ਕੁਆਲਿਟੀ ਵਧੀਆ, ਅੱਛਾ Food, ਵਧੀਆ ਮਾਹੌਲ, ਤੇ ਵਧੀਆ ਸਰਵਿਸ ਤੇ ਅੱਛਾ ਹਾਲ, ਹਰ ਚੀਜ਼ ਦੀ ਬੜੇ ਵਧੀਆ ਤਰੀਕੇ ਨਾਲ ਅਸੀਂ ਮੇਨਟੇਨ ਕੀਤਾ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਮੁਬਾਰਕਾਂ ਜੀ, ਬਹੁਤ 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 ਸੋਹਣਾ ਬਣਿਆ ਹੋਇਆ ਸਾਰਾ।
Thank you sir, thank you, thank you.
ਹੋਰ ਫਿਰ ਕੀ ਕੀ ਸਹੂਲਤ ਦੇ ਰਹੇ ਹੋ ਵੈਜ ਨਾਨ ਵੈਜ?
ਸਾਡੇ ਕੋਲੇ ਸਰ ਸਾਰੀ ਤਰ੍ਹਾਂ ਦੀ ਅਹ, ਅਸੀਂ ਰੱਖਿਆ, ਜਿਵੇਂ veg, non veg, specially Sunday mutton ਵੀ ਬਣਾਉਂਦੇ ਹਾਂ ਅਸੀਂ। ਬਾਕੀ ਫੈਮਿਲੀ ਲਈ ਅਸੀਂ ਅਲੱਗ ਅਲੱਗ ਤੋਂ ਅਹ, ਬਣਾਇਆ ਹੋਇਆ, ਜਿੱਥੇ ਆਪਾਂ ਇੱਥੇ ਕਿੱਟੀ ਪਾਰਟੀ, ਬਰਥਡੇ ਪਾਰਟੀ, ਅੱਸੀ ਤੋਂ ਲੈ ਕੇ ਸੌ ਬੰਦੇ ਤੱਕ ਦੀ ਮੈਰਿਜ ਜਾਂ ਕੋਈ ਰਿੰਗ ਸੈਰਮਨੀ ਕਰਨੀ ਆ, ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਆ, ਤੁਹਾਨੂੰ ਵਧੀਆ ਸਰਵਿਸ ਮਿਲੇਗੀ, ਅੱਛਾ Food ਮਿਲੇਗਾ। ਵੈਜ ਨੂੰ ਵੈਜ ਮਿਲੇਗਾ, ਨਾਨ ਵੈਜ ਨੂੰ ਨਾਨ ਵੈਜ ਮਿਲੇਗਾ ਜੀ। ਇੱਕੋ ਛੱਤ ਦੇ ਥੱਲੇ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਵਾਇਆ, ਜਿਹਦੇ ਵਿੱਚ ਹਰ ਤਰ੍ਹਾਂ ਦੀ ਛੋਟੀ ਤੋਂ ਛੋਟੀ ਚੀਜ਼ ਦਾ, ਕੁਆਲਿਟੀ ਦਾ, ਹਰ ਤਰ੍ਹਾਂ ਦਾ ਅਸੀਂ ਬੜਾ ਹੀ ਧਿਆਨ ਰੱਖ ਕੇ ਚੱਲਦੇ
ਮਟਨ ਫਿਰ ਸੰਡੇ ਬਣਾਉਣੇ ਆ, ਫਿਰ ਇਹਦਾ ਮਤਲਬ ਸਾਨੂੰ ਕੱਲ੍ਹ ਆਉਣਾ ਚਾਹੀਦਾ ਸੀ।
ਹਮ, ਹਾਂਜੀ ਹਾਂ, ਹਾਂਜੀ ਹਾਂ। ਕੱਲ ਅੱਜ ਵੀ ਇੱਕ ਤੁਹਾਨੂੰ ਅਸੀਂ ਸਪੈਸ਼ਲੀ, ਜੇ ਤੁਸੀਂ ਸਾਨੂੰ ਕਾਲ ਕਰਦੇ ਜਾਂ ਤੁਸੀਂ ਸਪੈਸ਼ਲ ਵੀ ਕਿਸੇ ਨੇ ਤਿਆਰ ਕਰਾਉਣਾ ਹੋਵੇ ਤਾਂ ਅਸੀਂ ਪਹਿਲਾਂ ਵੀ ਤਿਆਰ ਕਰ ਦਿੰਦੇ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਚਲੋ ਵਧੀਆ ਗੱਲ ਹੈ ਜੀ। ਤੇ ਅਹ, ਜਿਵੇਂ ਮੰਨ ਲਓ ਸ਼ਾਮ ਨੂੰ ਪਾਰਟੀ ਵਾਲਿਆਂ ਦੇ ਬੈਠਣ ਲਈ ਵੀ ਇਹੀ ਹਾਲ ਹੈ ਜਾਂ ਉਹ ਅਲੱਗ ਹੈ ਜੀ?
ਨਹੀਂ, ਇੱਕ ਪਿੱਛੇ ਵੀ ਹਾਲ ਹੈਗਾ ਸਪੈਸ਼ਲੀ, ਉੱਪਰ ਓਪਨ ਦੇ ਵਿੱਚ ਵੀ ਸੀਟਿੰਗ ਹੈਗੀ ਹੈ ਤੇ ਇਹ ਅਸੀਂ ਫੈਮਿਲੀ ਹਾਲ ਬਣਾਇਆ ਜੀ।
ਠੀਕ ਹੈ, ਠੀਕ ਠੀਕ। ਮਤਲਬ ਕਿ ਜਿਵੇਂ ਕੋਈ ਪਾਰਟੀ, ਮੈਰਿਜ ਫੰਕਸ਼ਨ ਵਗੈਰਾ ਚੱਲ ਰਿਹਾ ਤੇ ਬਾਕੀ ਪ- ਪ੍ਰਬੰਧ ਇੱਧਰ ਹੋ ਜਾਊਗਾ ਤੇ ਮੰਨ ਲਓ ਖਾਣ ਪੀਣ ਵਾਲਾ ਪ੍ਰੋਗਰਾਮ ਪਿੱਛੇ ਤੇ ਉੱਪਰ ਹੋ ਜਾਊਗਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ। ਖਾਣ ਪੀਣ ਦਾ ਪਿੱਛੇ ਵੀ ਹੋ ਜਾਏਗਾ, ਉੱਪਰ ਵੀ ਸਾਡੇ ਕੋਲ ਜਗ੍ਹਾ ਹੈਗੀ ਹੈ।
ਠੀਕ ਹੈ, ਠੀਕ
ਇੱਥੇ ਨਾਲ ਪਾਰਕ ਵੀ ਹੈ ਆਪਣੇ ਕੋਲੇ, ਜਿੱਥੇ ਅਸੀਂ ਬੜਾ ਬੈਠ ਕੇ ਜਾਣੀ ਕਿ ਮੌਸਮ ਦਾ ਤੇ ਖਾਣੇ ਦਾ ਬਹੁਤ ਵਧੀਆ ਲੁਤਫ ਲੈ ਸਕਦੇ।
ਠੀਕ ਹੈ ਜੀ। ਬਾਕੀ ਸਟਾਲਾਂ ਵਗੈਰਾ ਲੱਗ ਸਕਦੀਆਂ, ਮੰਨ ਲਓ ਜਿਵੇਂ ਛੋਟਾ ਕੋਈ ਫੰਕਸ਼ਨ ਹੈ।
ਹਾਂਜੀ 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 ਹਾਂਜੀ।
ਹਮ, ਚਲੋ ਬਹੁਤ ਵਧੀਆ ਜੀ।
ਓਕੇ।
ਓਕੇ ਜੀ।
ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਅਸੀਂ ਪਹੁੰਚੇ ਹਾਂ Riverview eating point Samana ਤੇ
ਇੱਥੇ ਇੱਕ ਹੋਰ ਗੱਲ ਹੈ, ਸਾਹਮਣੇ ਨਹਿਰ ਹੈ, ਤਾਂ ਹੀ Riverview ਨਜ਼ਾਰਾ ਹਨਾ, ਤੇ ਤੁਹਾਨੂੰ ਬਹੁਤ।
ਬਿਲਕੁਲ ਜੀ ਬਿਲਕੁਲ, ਦੇਖੋ ਤੁਸੀਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਹਨਾ। ਬਿਲਕੁਲ ਕਿੱਡਾ ਸੁਹਾਵਣਾ ਦ੍ਰਿਸ਼ ਆ, ਦੇਖੋ ਤੁਸੀਂ ਬਿਲਕੁਲ ਸਾਹਮਣੇ ਕਿੱਡੀ ਘੈਂਟ ਲੋਕੇਸ਼ਨ ਹੈ ਜਿਹੜੀ ਇਹ। ਦੇਖੋ ਬਿਲਕੁਲ ਨਹਿਰ ਤੇ ਇਹ ਈਟਿੰਗ ਪੁਆਇੰਟ ਆ। ਇੱਕ ਵਾਰੀ ਇੱਧਰ ਵੀ ਨਜ਼ਰ ਮਾਰ ਲਓ ਸਾਰੇ ਜਾਣੇ। ਜਦੋਂ ਤੁਸੀਂ ਅਹ, ਸਮਾਣੇ ਵਿੱਚ ਦੀ ਲੰਘ ਕੇ ਪੁਲ ਉਤਰ ਕੇ ਸੱਜੇ ਹੱਥ ਮੁੜੋਗੇ ਤਾਂ ਸਾਹਮਣੇ ਤੁਹਾਨੂੰ ਇਹ ਬੋਰਡ ਦਿਖਾਈ ਦਊਗਾ ਤੇ ਇਹਦੇ ਬਿਲਕੁਲ ਸਾਹਮਣੇ Restorent ਆ। ਹਾਂਜੀ, Restorent ਗੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਰੋਡ ਤੇ ਆ। ਚੀਕੇ ਨੂੰ ਜਾਂਦੇ ਹੋਏ ਪਹਿਲਾਂ ਵੀ ਤੁਹਾਨੂੰ ਦੱਸਿਆ, ਸਮਾਣੇ ਤੋਂ ਜਦੋਂ ਤੁਸੀਂ ਸੱਜੇ ਹੱਥ ਮੁੜੋਗੇ, ਪੁਲ ਉਤਰ ਕੇ ਨਹਿਰ ਵਾਲਾ, ਜਿਹੜੀ ਸੋਹਣੀ ਜਿਹੀ ਨਹਿਰ ਤੁਸੀਂ ਦੇਖ ਰਹੇ ਹੋ, ਤੇ ਖਾਣੇ ਦੇ ਨਾਲ ਨਾਲ ਜ਼ਿੰਦਗੀ ਦਾ ਲੁਤਫ ਉਠਾਓ, ਮੈਂ ਤਾਂ ਇਹੀ ਕਹੂੰਗੀ।
ਹਾਂਜੀ ਦੋਸਤੋ, ਅਸੀਂ ਤੁਹਾਨੂੰ ਪ੍ਰੈਫਰ ਕਰਾਂਗੇ ਤੁਸੀਂ Riverview ਈਟਿੰਗ ਪੁਆਇੰਟ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਜੇ ਤੁਸੀਂ ਇੱਕ ਵਾਰੀ ਵਿਜ਼ਿਟ ਕਰੋਗੇ ਤਾਂ ਬਾਰ-ਬਾਰ ਤੁਸੀਂ ਆਪਣੇ ਆਪ ਆ ਜਾਣਾ, ਇਸ ਗੱਲ ਦੀ ਪੂਰੀ ਗਾਰੰਟੀ ਹੈ। ਇੱਥੇ ਤੁਸੀਂ ਆਪਣੀਆਂ, ਆਪਣੇ ਬੱਚਿਆਂ ਦੀਆਂ ਤੇ ਆਪਣੇ ਚਾਹਣ ਵਾਲਿਆਂ ਦੀਆਂ, ਆਪਣੇ ਰਿਸ਼ਤੇਦਾਰਾਂ ਦੀਆਂ ਬਰਥਡੇ ਪਾਰਟੀਆਂ ਅਰੇਂਜ ਕਰ ਸਕਦੇ ਹੋ, ਕਿੱਟੀ ਪਾਰਟੀਆਂ ਕਰ ਸਕਦੇ ਹੋ, ਮੈਰਿਜ ਪਾਰਟੀਆਂ, ਰਿੰਗ ਸੈਰੇਮਨੀ ਕਰ ਸਕਦੇ ਹੋ ਤੇ ਇਹਦੇ ਨਾਲ ਨਾਲ ਤੁਸੀਂ ਆਫੀਸ਼ੀਅਲ ਪਾਰਟੀਆਂ ਵੀ ਇੱਥੇ ਕਰ ਸਕਦੇ ਹੋ। ਸੋ Riverview ਈਟਿੰਗ ਪੁਆਇੰਟ ਤੁਹਾਡੀ ਹਰ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਤਿਆਰ ਬਰ ਤਿਆਰ ਹੈ ਜੀ, ਜ਼ਰੂਰ ਵਿਜ਼ਿਟ ਕਰਿਓ।
ਜੇਕਰ ਤੁਸੀਂ ਵੀ ਆਪਣੇ ਕਾਰੋਬਾਰ ਦੀ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸੰਪਰਕ ਕਰੋ ਜੀ, ਅਠਾਨਵੇਂ ਜ਼ੀਰੋ ਉਨਤਾਲੀ ਪੰਜਾਹ ਇੱਕ ਸੌ ਸੱਤ।